ਲੋ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਸੀਗੇ ਮੰਦਰ ਸਤਰਗੜ੍ਹ ਬੀਕਾਨੇਰ ਦੇ ਵਿੱਚ ਤੇ ਟਾਈਮ ਹੋ ਗਿਆ ਸਵੇਰ ਦੇ ਛੇ ਵੱਜ ਕੇ ਚਾਲੀ ਮਿੰਟ ਤੇ ਆਪਾਂ ਹੁਣ ਪਾ ਰਹੇ ਹਾਂ ਚਾਲੇ ਹੋਰਾਂ ਨੂੰ। ਇੱਧਰ ਸਾਹਮਣੇ ਆ ਰੋਡ ਹੈਗਾ ਬੀਕਾਨੇਰ ਤੇ ਆ ਜਾਂਦਾ ਬਠਿੰਡੇ ਨੂੰ। ਤੇ ਪਿੰਡ ਜਰਗ ਦੇ ਰੇਤਰ ਟਿੱਬਿਆਂ ਤੱਕ ਪੰਜਾਬ ਤੋਂ ਰਾਜਸਥਾਨ, ਨਾਲ ਹੀ ਢਾਬਾ, ਇੱਧਰ ਮੰਦਰ ਤੇ ਆਪਾਂ ਰਾਤ ਉੱਥੇ ਟੈਂਟ ਲਾਇਆ ਸੀਗਾ ਤੇ ਹੁਣ ਆਪਾਂ ਪਾ ਰਹੇ ਚਾਲੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਹੋ ਗਈ ਇੱਕ ਤਰੀਕ ਤੇ ਆਪਾਂ ਸਫ਼ਰ ਕਰ ਰਹੇ ਸੀ ਰਾਜਸਥਾਨ ਤੋਂ, ਪਹੁੰਚ ਗਏ ਰਾਜਸਥਾਨ, ਮਤਲਬ ਜਰਗ ਤੋਂ ਰਾਜਸਥਾਨ। ਤੇ ਸਵੇਰ ਦੇ ਛੇ ਵੱਜ ਕੇ ਚਾਲੀ ਮਿੰਟ ਹੋ ਗਏ, ਆਪਾਂ ਲੱਗਿਆ ਹੁਣ ਤੁਰਨ। ਤੇ ਆਹ ਕਿਹੜਾ ਸਾਈਕਲ, ਆਪਾਂ ਰਾਤ ਮੰਦਰ 'ਤੇ ਰੁਕੇ ਸੀਗੇ ਤੇ ਆਪਾਂ ਉਹ ਵਾਲਾ ਰੋਡ ਜਾਣਾ ਸਿੱਧਾ ਹੀ। ਲਓ ਵੀ ਆਪਾਂ ਬੀਕਾਨੇਰ ਨੂੰ ਚਾਲੇ ਪਾ ਲਏ ਔਰ ਉਹ ਹੈਗਾ ਨੱਬੇ ਕਿਲੋਮੀਟਰ ਤੇ ਅੱਜ ਆਪਾਂ ਬੀਕਾਨੇਰ ਪਹੁੰਚਣਾ ਤੇ ਕਿਲੇ ਦੇਖਣਾ ਜਿਹੜਾ ਵੀ ਉੱਥੇ ਹੋਊਗਾ। ਅੱਜ ਆਪਾਂ ਪਰਨਾ ਹੀ ਲਪੇਟ ਲਿਆ ਤੇ ਬਸ ਦੇਸੀ ਤਰੀਕੇ ਨਾਲ ਜਾ ਰਹੇ ਹਾਂ। ਸਵੇਰ ਦੇ ਸੱਤ ਵੱਜ ਗਏ, ਜਾ ਰਹੇ ਹਾਂ ਹੌਲੀ ਹੌਲੀ ਨਜ਼ਾਰੇ ਨਾਲ ਪੂਰਾ। ਦੇਖੋ ਸਵੇਰ ਦਾ ਵਿਊ ਕਿੰਨਾ ਘੈਂਟ ਲੱਗ ਰਿਹਾ, ਰਾਜਸਥਾਨ ਦੇ ਟਿੱਬੇ, ਵਾਹ ਜੀ ਵਾਹ। ਲਓ ਵੀ ਰਾਜਸਥਾਨ ਦੇ ਟਿੱਬੇ, ਇੱਧਰ ਘਰ ਦੇਖੋ ਤੇ ਇੱਧਰ ਵਿਊ ਦੇਖੋ। ਇਹ ਆ ਰੋਡ, ਉਹ ਉੱਥੋਂ ਆਇਆ। ਲਓ ਜੀ ਫੇਰ ਕਰੋ ਟਿੱਬੇ ਟਿੱਬੇ। ਤੇ ਆਹ ਥੋੜੇ ਜਿਹੇ ਗਲਤ ਜਾਨਵਰ ਫਿਰਦੇ ਆ ਇਹ ਥੋੜੇ ਜਿਹੇ, ਤੁਹਾਨੂੰ ਪਤਾ ਦੇਖੋ ਕਿਵੇਂ ਝੁੰਡ ਫਿਰਦਾ, ਜਿੱਧਰ ਨੂੰ ਇੱਕ ਹੋ ਗਿਆ ਉਧਰ ਨੂੰ ਸਾਰਿਆਂ ਨੇ ਹੋ ਜਾਣਾ। ਇਹ ਥੋੜੇ ਜਿਹੇ ਖਤਰਨਾਕ ਨੇ, ਇਹਨਾਂ ਤੋਂ ਬਚ ਕੇ। ਉਹ ਉੱਥੋਂ ਆਇਆ ਦੇਖੋ ਪਿੱਛੋਂ, ਬਹੁਤ ਨੀਵੀਂ ਆ, ਹੁਣ ਥੱਲੇ ਨੂੰ ਆ ਜਾਣਾ। ਲਓ ਇਹਨਾਂ ਥੱਲੇ ਹੋ ਜਾਣਾ। ਵਿਊ ਬੜਾ ਘੈਂਟ ਆ, ਸਵੇਰੇ ਸਵੇਰੇ ਸਾਈਕਲ ਹੀ ਚਲਾਉਂਦੇ ਆ, ਨਜ਼ਾਰਾ ਆਇਆ ਪਿਆ। ਗੱਲ ਕਰੀਏ ਸਫ਼ਰ ਦੀ ਤਾਂ ਸੱਤ ਕਿਲੋਮੀਟਰ ਤੈਅ ਕਰ ਲਿਆ। ਦੇਖੋ ਵਿਊ, ਆਹੀ ਕੁਛ ਆ ਬਸ ਹੁਣ ਇੱਥੇ। ਹੁਣ ਲੋਕ ਲੋਕ ਘੱਟ, ਟਿੱਬੇ ਆਉਣਗੇ, ਸਿੱਧਾ ਬੀਕਾਨੇਰ ਨੂੰ ਰਾਹ ਜਾਂਦਾ ਇਹ। ਸੁਣੀਏ ਗਾਣਾ ਬੀਕਾਨੇਰ ਹਨਾ। ਲਓ ਵੀ ਦੇਖੋ ਕਿੰਨਾ ਜ਼ਬਰਦਸਤ ਵਿਊ ਹੈ ਯਾਰ, ਸਿਰਾ ਲੱਗਿਆ ਪਿਆ। ਇਹਨੂੰ ਕਹਿੰਦੇ ਆ ਟਿੱਬੇ। ਉਹ ਉਧਰੋਂ ਆਇਆ ਆਪਾਂ, ਇੱਧਰ ਨੂੰ ਜਾਣਾ। ਖਿੱਚ ਲਈਏ ਫਿਰ ਸਾਈਕਲ ਹੀ।
ਟਾਈਮ ਸੱਤ ਵੱਜ ਕੇ ਛਪੰਜਾ ਮਿੰਟ ਹੋ ਗਏ। ਸਵੇਰ ਦੀ ਹਵਾ, ਸੁੰਦਰ ਵਾਤਾਵਰਨ ਰਾਜਸਥਾਨ ਦੇ ਵਿੱਚ, ਮੈਂ ਕਹਿੰਦਾ ਸਕੂਨ ਹੀ ਸਕੂਨ ਆ। ਦੇਖੋ ਲੈ, ਹੈ ਇਹੋ ਜਿਹੀ ਜਗ੍ਹਾ ਕੋਈ ਕੋਈ ਨਹੀਂ ਦਿੰਦਾ ਹੈਗਾ, ਕੱਲਾ ਬਸ ਜਰਗ ਵਾਲਾ ਸਾਈਕਲ ਹੀ ਉਹ ਚਲਾ ਰਿਹਾ ਬਸ ਨਜ਼ਾਰੇ ਨੂੰ। ਜਰਗ ਵਾਲਾ ਮੁੰਡਾ ਹੈਗਾ ਨੇ, ਸਾਈਕਲ ਤੇ ਫਿਰਦਾ ਰਾਜਸਥਾਨ, ਟਿੱਬੇ ਹੀ ਟਿੱਬੇ, ਇੱਧਰ ਸਾਈਕਲ ਹੀ ਸਾਈਕਲ। ਆ ਯਾਰ ਕਿਆ ਮਾਹੌਲ ਹੈ। ਦੇਖੋ ਆਹੀ ਜ਼ਮੀਨਾਂ ਨੇ ਬਾਈ, ਉਹਦੇ ਉੱਪਰ ਗੁੱਬੜ ਜੀਆਂ ਦੇਖੋ ਲੈ, ਉਹ ਉੱਥੋਂ ਆਇਆ ਆਪਾਂ, ਸਿਰਾ ਲੱਗਿਆ ਹੋਇਆ ਕੰਮ ਬਸ। ਉਰੇ ਆਹੀ ਨੇ ਝੱਜੜਾਂ ਦੀਆਂ, ਜਿਹਦੇ ਕੰਡੇ ਵਾਲੇ ਦਰਖਤ ਹੁੰਦੇ ਨੇ ਆਪਣੇ, ਐਂ ਪਿਆ ਦੂਰ ਦੂਰ ਤੱਕ ਕੋਈ ਘਰ ਨਹੀਂ, ਕੋਈ ਦੁਕਾਨ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਉਹ ਆਹ ਸਕੂਨ ਹੈ ਸਵੇਰ ਦਾ, ਕੱਲਾ ਕੱਲਾ ਪੈਦਲ ਆਨੰਦ ਮਾਰਨ ਦਾ ਹੋਇਆ ਪੂਰਾ। ਆਹੀ ਚੀਜ਼ ਆ ਬਾਈ ਉਰੇ, ਹੋਰ ਕੋਈ ਦਰਖਤ ਹੀ ਨਹੀਂ ਨਾ, ਆਹੀ ਨਹੀਂ ਨਾ ਕੰਡੇ ਜਿਹੇ ਵਾਲੇ, ਕੀ ਕਹਿੰਦੇ ਨੇ ਆਪਾਂ ਨੂੰ, ਝਿੰਜਣਾ ਨਹੀਂ ਹਨਾ। ਐਂ ਚੱਲਦਾ, ਕੱਲੀ ਸੜਕ ਜਾ ਰਹੀ ਆ ਸੁਰਨੀ ਬਿਲਕੁਲ, ਕੋਈ ਸ਼ੋਰ ਨਹੀਂ, ਕੋਈ ਸ਼ਰਾਬਾ ਨਹੀਂ।
ਹੈਲੋ, ਕਿੰਨੂ ਤਾਂ ਵਧੀਆ ਮਿਲਦਾ ਯਾਰ।
ਤੇ ਵੀਰ ਉਹਨਾਂ ਨੇ ਆਪਾਂ ਨੂੰ ਕਿੰਨੂ ਦਿੱਤੇ ਆ ਸਪੈਸ਼ਲ ਗੱਡੀ ਰੋਕ ਕੇ।
ਹੋਰ ਖਾਣੇ ਆ ਹੋਰ?
ਨਹੀਂ ਨਹੀਂ ਬਾ ਬਹੁਤ ਆ।
ਤੇ
ਹੈਂ?
ਹਜੇ ਅਸੀਂ ਚਾਹ ਪੀਤੀ ਆ ਪਿੱਛੇ ਤੇ ਰੋਟੀ ਹਜੇ ਅੱਗੇ ਜਾ ਕੇ, ਮੈਂ ਕਿਹਾ ਅੱਗੇ ਜਾ ਕੇ ਖਾਵਾਂਗੇ, ਕੋਈ ਨਾ ਹੌਲੀ।
ਅੱਛਾ। ਹਾਂਜੀ, ਅਸੀਂ ਨਾ ਕਿ ਮੈਰਿਜ ਤੇ ਚੱਲੇ ਸੀ ਪ੍ਰੋਗਰਾਮ ਤੇ।
ਅੱਛਾ।
ਇੱਥੇ ਨਾ ਆਹ ਟਿੱਬੇ ਆਈ ਜਾਂਦੇ ਆ, ਉਤਰ ਜਾਂਦੇ ਉੱਪਰ ਨੂੰ ਚੜਾਈ ਚੜ ਜਾਂਦੇ, ਉਤਰ ਜਾਂਦੇ, ਚੜ ਜਾਂਦੇ ਆ।
ਅਸੀਂ ਮੈਰਿਜਾਂ ਵੀ ਨਿਕਾਲਦੇ ਹਾਂ।
ਕੇਲਾ ਫਾਟਾ ਨੌ ਕਿਲੋਮੀਟਰ ਦੂਰ। ਦੇਖ ਲਓ ਪਿੰਡਾਂ ਦੇ ਨਾਂ ਕਹੇ ਜਿਹਾ ਕੇਲਾ ਫਾਟਾ। ਆਹੀ ਚੀਜ਼ ਆ ਬਸ ਉਹਦੇ, ਇੱਕੋ ਇੱਕ ਸੜਕ ਜਾ ਰਹੀ ਆ। ਆਹ ਏਦਾਂ ਪਾਣੀ ਆ ਬਈ, ਆਹ ਦੇਖੋ, ਹੋਰ ਜ਼ੂਮ ਕਰੀਏ, ਆਹ ਲਓ ਐਂ ਪਾਣੀ ਆ, ਜਾਨਵਰ ਪੀ ਰਹੇ ਆ ਦੇਖੋ। ਉਹ ਹੁਣ ਚੜਾਈ ਚੜਾਂਗੇ, ਉੱਤਰ ਜਾਂਦੇ ਆ, ਚੜ ਜਾਂਦੇ ਆ, ਉੱਤਰ ਜਾਂਦੇ ਆ। ਉਹ ਦੇਖੋ ਕਿੰਨੀ ਚੜਾਈ ਆ। ਓ ਹੋ ਹੋ ਹੋ, ਦੂਰ ਤੱਕ ਬਸ ਆਹੀ ਚੀਜ਼ਾਂ ਨੇ। ਲਓ ਨਹੀਂ ਨਾ ਕੋਈ ਕਿਤੇ ਕੋਈ ਬੰਦਾ ਨਹੀਂ ਦਾ, ਕੁਛ ਨਹੀਂ ਦੀਂਦਾ ਬਸ। ਲਓ ਆ ਕੋਈ ਕੋਈ ਗੱਡੀ, ਕੋਈ ਕੋਈ ਮੋਟਰਸਾਈਕਲ, ਬਾਕੀ ਦਾ ਆਹੀ ਆ ਬਸ। ਉਹ ਇਹ ਬੱਕਰੇ ਯਾਰ ਦਾ ਆਹ ਪੂਰਾ ਜ਼ਬਰਦਸਤ ਮਾਹੌਲ। ਰਾਜਸਥਾਨ ਤੋਂ ਸਫ਼ਰ ਕਰ ਰਹੇ ਸੀ ਤੇ ਪਾਣੀ ਆਪਣਾ ਗਿਆ ਮੁੱਕ। ਆ ਵੀਰ ਹੋਣੀ ਖੜੇ ਸੀਗੇ ਤੇ ਯਾਰ ਵੀਰ ਬੜਾ ਵਧੀਆ ਹਨਾ ਸੁਭਾਅ ਦਾ। ਤੇ ਬਾਈ ਹੁਣ ਪਹਿਲਾਂ ਤਾਂ ਗੈਰੀ ਵੀਰ ਨੂੰ ਪਾਣੀ ਲੈ ਕੇ ਆਇਆ ਤੇ ਹੁਣ ਆਪਣੀ ਬੋਤਲ ਹੀ ਮੁੱਕ ਗਈ, ਬਾਈ ਕਹਿੰਦਾ ਲਿਆ ਦਿੰਦਾ। ਲੈ ਬਾਈ ਫਿਰ ਪਾਣੀ ਲਿਆ ਦੇ ਪੀਣ ਵਾਲਾ।
ਲੈ ਵੀ ਹੁਣ ਪਾਣੀ ਚੱਲਿਆ ਲੈਣ, ਤੇ ਉਹ ਨਹੀਂ ਲੈ ਆਈ ਕੁੜੀ, ਲੈ ਆਈ ਵਿਚਾਰੀ ਉਹਦੇ,
ਉਹ ਗੋਰੀ ਅਹ ਜਿਹੜੀ ਗੋ- ਉਹ ਕੌਣ ਆ?
ਉਹ ਕੁੜੀ ਲੈ ਆਈ ਪਾਣੀ। ਪਾਉਣੇ ਆਪਾਂ ਪਾਣੀ ਇਹਨਾਂ ਦੇ ਘਰਾਂ ਦੀ, ਉਹ ਇਹਨਾਂ ਦੇ ਮੰਮੀ ਨੇ ਉਹ ਤੇ ਉਹ ਵਿਚਾਰੇ ਡੱਕੇ ਚੁੱਕ ਕੇ ਲੈ ਕੇ ਆਏ ਸੀ। ਮਿਹਨਤੀ ਲੋਕ ਨੇ ਯਾਰ ਇੱਥੇ ਦੇ ਸਾਰੇ। ਤੇ ਆ ਬਾਈ ਨੇ ਯਾਰ ਬੜਾ ਆਪਣਾ ਸਾਥ ਦਿੱਤਾ। ਸੜਕ ਤੇ ਕਿਤੇ ਵੀ ਕੋਈ ਦੁਕਾਨ ਨਹੀਂ ਤੇ ਕੋਈ ਪਾਣੀ ਆਣਾ ਨਹੀਂ ਸੀਗਾ, ਤੇ ਆਪਾਂ ਵੀਰ ਨੂੰ ਆਵਾਜ਼ ਮਾਰੀ ਤੇ ਵੀਰ ਜਦੀ ਦੋ ਤਿੰਨ ਮਤਲਬ ਆ ਲੈ ਆਇਆ। ਦੇਖ ਲਓ ਆ ਵਿਚਾਰੀ ਗੁੜੀਆ ਤੇ ਵੀਰ। ਉਹ ਵੀ ਆਪਾਂ ਹੁਣ ਇੱਥੇ ਰੋਟੀ ਖਾਣੇ ਰੁਕੇ ਸੀਗੇ। ਹਮਾਰਾ ਜਹਾਂ ਸ਼ੁੱਧ ਸ਼ਾਕਾਹਾਰੀ ਭੋਜਨ ਕੀ ਉੱਤਮ ਵਿਵਸਥਾ ਹੈ ਕਹਿੰਦੇ, ਠੀਕ ਹੈ।
ਉਹ ਫਿਲਟਰ ਲਗਾ ਹੁਆ ਪੰਪ ਤੇ।
ਤੇ ਇਹਦੇ ਵਿੱਚ ਤੁਸੀਂ ਲਾ ਲਓ ਹਿਸਾਬ ਚਾਲੀ ਕਿਲੋਮੀਟਰ ਸਫ਼ਰ ਤੈਅ ਕਰਕੇ ਹੁਣ ਆਪਾਂ ਰੋਟੀ ਖਾਣ ਲੱਗੇ ਹਾਂ। ਹਾਲਤ ਤੁਸੀਂ ਸਾਡੀ ਦੇਖ ਸਕਦੇ ਹੋ, ਬੁਰਾ ਹਾਲ ਹੋਇਆ ਪਿਆ ਗਰਮੀ ਕਰਕੇ। ਤੇ ਖਾਂਦੇ ਹਾਂ ਫਿਰ ਹੁਣ ਰੋਟੀ ਖਾ ਕੇ ਅੱਗੇ ਗੱਲਾਂ ਬਾਤਾਂ ਕਰਦੇ ਹਾਂ। ਲਓ ਜੀ, ਬੀਕਾਨੇਰ ਰਹਿ ਗਿਆ ਸੋਲਾਂ ਕਿਲੋਮੀਟਰ ਦੂਰ। ਧੁੱਪ ਬੜੀ ਆ। ਉਹ ਆ ਰਿਹਾ ਆਪਣਾ ਨਾਲ ਵਾਲਾ ਵੀਰ, ਉਹ ਆ ਰਿਹਾ। ਕਰਦੇ ਆਪਾਂ ਉਹਦੀ ਨਿਵੇੜ, ਉਹ ਗਾਹਾਂ ਰੋਕਿਆ ਸਾਨੂੰ। ਰੁਕੇ ਸੀ ਸ੍ਰੀ ਗੁਰੂ ਨਾਨਕ ਨਿਵਾਸ, ਰਾਣੀ ਬਾਜ਼ਾਰ, ਬੀਕਾਨੇਰ, ਤੇ ਕਮਰਾ ਆਪਾਂ ਨੂੰ ਮਿਲ ਗਿਆ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਰਾਣੀ ਬਾਜ਼ਾਰ, ਬੀਕਾਨੇਰ। ਕਮਰਾ ਨੰਬਰ ਹੈਗਾ ਆਪਣਾ, ਉਹ ਭਾਈ ਹਿੱਲ ਜਾ, ਕਾਹਨੂੰ ਹਿੱਲੀ ਜਾਂਦਾ। ਆਹ ਹੈ ਆਪਣਾ ਕਮਰਾ ਨੰਬਰ, ਧੰਨਵਾਦ। ਕਮਰਾ ਨੰਬਰ ਛੇ। ਇਹ ਦੇਖੋ ਬੜੇ ਸਾਫ ਸੁਥਰੀ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਰਾਤ ਛੱਤਰਗੜ੍ਹ ਰੁਕੇ ਸੀਗੇ ਤੇ ਉਸ ਤੋਂ ਬਾਅਦ ਆਪਾਂ ਸਾਈਕਲ ਤੇ ਸਤਾਸੀ ਕਿਲੋਮੀਟਰ ਸਫ਼ਰ ਤੈਅ ਕਰਕੇ ਆਪਾਂ ਆ ਗਏ ਸੀਗੇ ਬੀਕਾਨੇਰ। ਤੇ ਬੀਕਾਨੇਰ ਗੁਰਦੁਆਰਾ ਹੈਗਾ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਬੀਕਾਨੇਰ, ਤੇ ਆਪਾਂ ਇੱਥੇ ਸਟੇ ਕਰੀ ਆ। ਕਮਰਾ ਨੰਬਰ ਆਪਣਾ ਹੈਗਾ ਛੇ ਤੇ ਬਹੁਤ ਵਧੀਆ ਪ੍ਰਬੰਧ ਆ। ਤੇ ਬਾਬਾ ਜੀ ਕਹਿੰਦੇ ਆਲਮੋਸਟ ਉਰੇ ਆਪਣੇ ਸਾਰੇ ਮਰੀਜ਼ ਹੀ ਆਉਂਦੇ ਨੇ ਬੀਕਾਨੇਰ, ਤੁਹਾਨੂੰ ਪਤਾ ਕੈਂਸਰ ਦਾ ਇਲਾਜ ਹੁੰਦਾ। ਤੇ ਆਪਾਂ ਤੁਹਾਨੂੰ ਕਰਾਉਣਾ ਗੁਰਦੁਆਰੇ ਦੇ ਦਰਸ਼ਨ। ਇੱਧਰ ਹੈਗਾ ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਦੇ ਸਾਹਮਣੇ ਹੈਗਾ ਆਪਣਾ ਦਰਬਾਰ ਸਾਹਿਬ। ਇੱਧਰ ਤੁਹਾਨੂੰ ਪਤਾ ਦਰਬਾਰ ਸਾਹਿਬ ਆ ਕੇ ਸਾਰੀ ਮਤਲਬ ਦਿਨ ਦੀ ਥਕਾਵਟ ਸਾਰੀ ਉਤਰ ਜਾਂਦੀ ਆ। ਤੇ ਕਰੋ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰੇ ਆ ਕੇ ਸਾਰੇ ਦਿਨ ਦਾ ਸਫ਼ਰ, ਸਾਰੇ ਦਿਨ ਦੀ ਥਕਾਵਟ ਉਤਰ ਜਾਂਦੀ ਹੈ ਅਤੇ ਇੱਕ ਤਰ੍ਹਾਂ ਨਾ ਦੁਬਾਰਾ ਆਪਣਾ ਮਤਲਬ ਸਰੀਰ ਉਹੀ ਲੈਵਲ 'ਤੇ ਆ ਜਾਂਦਾ ਅਤੇ ਪਤਾ ਨਹੀਂ ਲੱਗਦਾ ਆਪਾਂ ਥੱਕੇ ਹੋਏ ਹਾਂ ਜਾਂ ਨਹੀਂ। ਲਓ ਵੀ ਆਪਾਂ ਗੁਰਦੁਆਰਾ ਸਿੰਘ ਸਭਾ ਰੁਕੇ ਸੀਗੇ ਅਤੇ ਇੱਥੇ ਆਪਣੇ ਵੀਰ ਆਏ ਸੀਗੇ ਅਤੇ ਇਹ ਕਹਿੰਦੇ ਤੁਹਾਡੀ ਮਸਾਜ ਕਰ ਦਿੰਦੇ ਹਾਂ ਅਤੇ ਪੂਰੇ ਮਤਲਬ ਬੋਡੀ ਦੇ ਜਿਹੜੇ ਆਪਣੇ ਬਟਨ ਹੁੰਦੇ ਆ, ਕੀ ਹਿਸਾਬ ਕਿਤਾਬ ਹੁੰਦਾ ਡਾਕਟਰ ਸਾਹਿਬ, ਦੱਸੋਗੇ ਤੁਸੀਂ?
ਹਾਂਜੀ ਸਰ, ਇਹ ਨਾ ਆਪਣੀ ਬਾਡੀ ਨੂੰ ਰਿਲੈਕਸ ਕਰਦਾ ਹੈ। ਜਿਤਨੇ ਵੀ ਆਪਣੇ ਜੁਆਇੰਟ ਪੇਨ ਹੁੰਦੇ ਆ, ਜੁਆਇੰਟ ਹੁੰਦੇ ਆ, ਉਹ ਜੁਆਇੰਟਾਂ ਦਾ ਪੇਨ ਹੁੰਦਾ ਹੈ, ਉਸ ਨੂੰ ਰਿਲੀਜ਼ ਕਰਦੇ ਆ ਔਰ ਬੋਡੀ ਐਕਟਿਵ ਹੁੰਦੀ ਹੈ।
ਠੀਕ ਹੈ ਜੀ।
ਹਰ ਪ੍ਰਕਾਰ ਦੀ ਇਹਦੀ ਕੋਈ ਵੀ ਨਸਾਂ ਦੇ ਵਿੱਚ ਯਾਨੀ ਖੂਨ ਦਾ ਸਰਕੂਲੇਸ਼ਨ ਬਹੁਤ ਵਧੀਆ ਕਰਨ ਲੱਗ ਜਾਂਦਾ ਜੀ।
ਓਕੇ, ਤੇ ਆਪਣੇ ਜਿਹੜੇ ਪੁਆਇੰਟ ਹੁੰਦੇ ਆ ਪੈਰ ਦੇ ਨੀਚੇ ਹੈ ਨਾ ਜੀ ਉਹਨਾਂ?
ਹਾਂਜੀ ਹਾਂਜੀ, ਪੁਆਇੰਟ ਜਿਹੜੀ ਆਪਣੀ ਪੂਰੀ ਬੋਡੀ ਦੇ ਆ, ਉਹ ਆਪਣੇ ਹੱਥਾਂ ਤੇ ਪੈਰਾਂ ਦੇ ਵਿੱਚ ਹੁੰਦੇ ਆ। ਇਸ ਕਰਕੇ ਆਪਣੇ ਇਹਦੇ ਉੱਤੇ ਆ ਬਣੇ ਆ ਨਟ ਬੋਲਟ ਬੜਿਆ, ਇਹ ਕੋਪਰ ਦੇ ਆ, ਬਾਕੀ ਸਾਰਾ ਕਾਂਸੀ ਦਾ ਹੈ ਜੀ।
ਠੀਕ ਹੈ ਜੀ, ਓਕੇ। ਲੋ ਯਾਰ ਬਾਈ, ਇਹ ਅੱਧੀ ਥਕਾਵਟ ਲਾਤੀ ਇਹਨੇ ਬਾਈ ਨੇ ਆਪਣੀ, ਦੇਖ ਲਓ ਇਹ ਚੀਜ਼ ਕਰਕੇ। ਘੈਂਟ ਆ ਯਾਰ, ਪਰ ਪੂਰੀ ਜ਼ਬਰਦਸਤ ਚੀਜ਼ ਆ ਇਹ। ਤੇ ਨਾਲੇ ਕੋਈ ਕੈਮੀਕਲ ਨਹੀਂ ਹੈਗਾ, ਸਿਰਫ ਇੱਕ ਸਰ੍ਹੋਂ ਦਾ ਤੇਲ ਪਾਇਆ ਬਾਈ ਨੇ ਤੇ ਜਿਹੜਾ ਆਪਣਾ ਉਹ ਸਰਕਲ ਚੱਲ ਰਿਹਾ ਉਹ ਸਾਰਾ ਕਾਂਸੀ ਦਾ, ਪਿਓਰ ਕਾਂਸੀ ਦਾ ਉਹ।
ਲਓ ਜੀ, ਆਪੇ ਹੀ ਆ ਗਈ, ਆਉਂਦੀ ਆ। ਹਾਂਜੀ, ਮੈਂ ਕਿਹਾ ਆਪਾਂ ਸੋਚਿਆ ਸੀਗਾ ਵੀ ਐ ਸਾਈਕਲਾਂ ਤੇ ਬੀਕਾਨੇਰ ਆ ਜਾਂਗੇ ਰਾਜਸਥਾਨ, ਹੈ ਆ ਮਾੜਾ ਜਿਹਾ ਨਾਲ ਲਾ ਲਾ ਉੱਪਰ।
ਕਦੇ ਵੀ ਨਹੀਂ ਸੋਚਣਾ, ਐਂ ਲੱਗ ਰਿਹਾ ਵੀ ਸੁਪਨਾ ਜਿਹਾ ਨਹੀਂ ਹੁੰਦਾ, ਜਿਵੇਂ ਸੁਪਨਾ ਜਿਹਾ ਨਹੀਂ ਹੁੰਦਾ, ਸੁਪਨਾ ਜਿਹਾ ਵੀ ਸੁਪਨੇ 'ਚ ਫਿਰਦੇ ਨੇ ਆਪਾਂ, ਉਦਾਂ ਫੀਲ ਹੋਈ ਜਾਂਦਾ।
ਹਾਂ ਹਾਂ, ਲੱਤਾਂ ਲੁੱਤਾਂ ਦੁਖਦੀਆਂ ਨੇ?
ਨਾ ਨਾ, ਓਕੇ, ਮੈਂ ਤਾਂ ਉਹ ਮਸਾਜ ਹੀ ਕਰਾ ਲਈ ਪੰਜਾਹ ਰੁਪਏ ਚ ਉਹਨੇ ਉਹਨੇ ਪਤਾ ਨਹੀਂ ਕਿਹੜੇ ਬੋਡੀ ਦੇ ਬਟਨ ਐਕਟਿਵ ਕਰ ਤੇ ਸੈੱਟ ਕਰਤਾ ਸਰੀਰ।
ਹਾਂ, ਉਹ ਵਧੀਆ ਵਾ, ਸਹੀ ਗੱਲ ਆ। ਉੱਥੇ ਅਹ, ਬੀਕਾਨੇਰ ਬੈਠੇ ਆਪਾਂ ਗੁਰਦੁਆਰਾ ਸਿੰਘ ਸਭਾ, ਇਹਨੇ ਉੱਥੇ ਅੰਦਰ ਇੱਕ ਬਾਈ ਬੈਠਾ ਮਸਾਜ ਵਾਲਾ, ਮਸਾਜ ਕਰਾ ਲਈ। ਤੇ ਉਹ ਜਿਹੜਾ ਕੱਲ ਕਿਹੜਾ ਮੰਦਿਰ ਸੀਗਾ ਰੁਕੇ ਸੀਗੇ?
ਸ਼੍ਰੀ ਰਾਮ ਧਾਮ ਸੀਗਾ ਉਹ, ਸ਼੍ਰੀ ਰਾਮ ਧਾਮ ਏਦਾਂ
ਨਹੀਂ, ਮਾਂ ਕਰਨੀ ਮੰਦਿਰ ਉੱਥੇ ਭਰਾਵਾ।
ਸੱਚਾ ਮਾ ਕਰਨੀ
ਹਾਂ, ਉਹ ਰਾਤ ਉੱਥੇ ਪਤਾ ਨਹੀਂ ਬੰਦੇ ਜੇ ਫਿਰਦੇ ਸੀ, ਮੈਨੂੰ ਆਇਆ ਮੈਂ ਕਿਹਾ ਉਹ ਮੇਰੇ ਬੈਗ ਬਾਹਰ ਪਏ ਸੀ ਨਾ ਜਿਵੇਂ, ਮੈਨੂੰ ਆ ਲੱਗਿਆ, ਮੈਂ ਕਿਹਾ ਉਹਦੇ ਬੈਗ ਖੋਲੀ ਜਾਂਦੇ ਨੇ, ਮੇਰੀ ਅੱਖ ਖੁੱਲ ਗਈ ਸੀ ਉਦੋਂ ਰਾਤ।
ਹੈ ਹੈ ਤਿੰਨ ਚਾਰ ਵਾਰ ਗੇੜੇ ਕੱਢਿਆ ਬਈ, ਮੈਂ ਵੀ ਉਦੋਂ ਕੱਚੀ ਨੀਂਦ ਉੱਠ ਖੜਾ ਸੀਗਾ।
ਹਾਂ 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 ਹਾਂ। ਬਾਕੀ ਹੁਣ ਫਿਰਦੇ ਆ ਆਪਾਂ ਬੀਕਾਨੇਰ ਦੇ ਬਾਜ਼ਾਰ 'ਚ, ਕਿਹੜਾ ਰਾਣੀ ਬਾਜ਼ਾਰ,
ਬੀਕਾਨੇਰ ਰਾਣੀ ਵਿਚਾਰ। ਹਾਂ,
ਰਾਣੀ ਬਾਜ਼ਾਰ। ਤੇ ਗੁਰਦੁਆਰਾ ਸਾਹਿਬ ਪ੍ਰਬੰਧ ਆਪਣੇ ਸਿੰਘ ਸਭਾ ਸੀ, ਆਪਣੇ ਲੰਗਰ ਪਾਣੀ ਦਾ ਨਹੀਂ ਸੀ ਉੱਥੇ, ਬਾਬਾ ਜੀ ਤੋਂ ਪੁੱਛਿਆ ਉੱਥੇ। ਫਿਰ ਆਪਾਂ ਹੁਣ ਚੱਲਦੇ ਹਾਂ ਇੱਧਰ ਰੇਲਵੇ ਸਟੇਸ਼ਨ ਵੱਲ ਦੱਸਿਆ ਉਹਨਾਂ ਨੇ।
ਬਾਬਾ ਕਹਿੰਦਾ ਤੁਹਾਨੂੰ ਸਮਾਨ ਦੇ ਦਿੰਦੇ ਆ ਤੇ ਵੀ ਤੁਸੀਂ ਦੇਖ ਲਓ, ਜੇ ਤੁਸੀਂ ਘਰ ਬਣਾ ਲਓ।
ਹਾਂ, ਬਣਾ ਲਓ ਬਈ। ਚਲੋ ਚੰਗੀ ਗੱਲ ਆ, ਵਧੀਆ।
ਉਹ ਵਧੀਆ ਗੱਲ ਆ।
ਉਹ ਫਿਰ ਮੈਂ ਕਿਹਾ ਬਾਬਾ ਜੀ ਨੂੰ, ਮੈਂ ਕਿਹਾ ਬਾਬਾ ਜੀ ਵੀ ਅਸੀਂ ਨਾ ਐ ਕਰਕੇ ਸਾਈਕਲਿਸਟ ਆ, ਸਾਈਕਲ ਚਲਾ ਕੇ ਆਏ ਆ ਅੱਜ।
ਵੀ ਅਸੀਂ ਥੋੜਾ ਜਿਹਾ ਆਪਦਾ ਵੀ ਕੰਮ ਕਰਨਾ ਵਾ ਤੇ ਤਾਂ ਕਰਕੇ ਥੱਕੇ ਹੋਏ ਆ ਵਾ, ਵੀ ਬਾਹਰ ਹੀ ਖਾਏ ਆਉਂਦੇ ਆ।
ਅਸੀਂ ਥੱਕੇ ਹੋਏ ਸੀਗੇ
ਫਿਰ ਉਹ ਸਟੇਸ਼ਨ ਵੱਲ ਦੱਸਿਆ ਸਾਨੂੰ ਵੀ ਸਟੇਸ਼ਨ ਵੱਲ ਖਾਇਓ।
ਤੇ ਇਹ ਵੀ ਇੱਕ ਐਡਵੈਂਚਰ ਹੀ ਹੁੰਦੇ ਆ ਨਾ ਇੱਕ ਤਰ੍ਹਾਂ ਦੇ ਵੀ ਡੇਲੀ ਆਪਾਂ ਜਗ੍ਹਾ ਲੱਭਣੀ, ਫਿਰ ਖਾਣਾ ਪਰ ਨਾ ਦੇਖਣਾ,
ਯਾਰ ਉਹ ਕੰਫਰਟੇਬਲ ਜ਼ੋਨ ਚੋਂ ਬਾਹਰ ਰਹਿਣਾ, ਹਾਂ ਬਾਹਰ ਨਿਕਲਣਾ ਵੀ ਕੋਈ ਪਤਾ ਨਹੀਂ ਕਿੱਥੇ ਰਹਿਣਾ, ਸੌਣਾ, ਖਾਣਾ ਪੀਣਾ, ਕੀ ਕਰਨਾ, ਕੀ ਰੂਟ, ਸਾਰਾ ਰਾਤ ਨੂੰ ਟਾਈਮ ਤੇ ਹੀ ਆਪਣਾ ਦੇਖਣਾ ਪੈਂਦਾ ਵਾ।
ਬਾਹਰ ਨਿਕਲ। ਹਾਂ, ਇਹ ਠੀਕ ਆ। ਕੋਈ ਸਾਨੂੰ ਰਾਤ ਹਨੇਰਾ ਹੋ ਗਿਆ, ਸਾਨੂੰ ਮੰਦਿਰ ਦਿਸਿਆ, ਅਸੀਂ ਮੰਦਿਰ ਤੇ ਉਹ ਲਾ ਲਿਆ ਕੈਂਪ, ਟੈਂਟ ਲਾ ਲਿਆ, ਟੈਂਟ ਲਾ ਲਿਆ।
ਅਸੀਂ ਮੰਦਿਰ 'ਚ ਹੋ ਗਏ, ਮੰਦਿਰ 'ਚ ਟੈਂਟ ਲਾ ਲਿਆ। ਹਾਂ ਵਧੀਆ ਸੀਗਾ ਉਹ ਵੀ ਮਾਹੌਲ ਹਨਾ, ਘੈਂਟ ਸੀਗਾ।
ਹਾਂ, ਹੋਰ ਕਹਿੰਦਾ ਮੈਂ ਕਹਿੰਦਾ ਸਾਡਾ ਮੈਂ ਕਹਿੰਦਾ ਘੱਟ ਤੋਂ ਘੱਟ ਪੰਜ ਮਿੰਟ ਦੇ ਵਿੱਚ ਆਪਣਾ ਘਰ ਰੈਡੀ ਹੋ ਗਿਆ ਸੀਗਾ।
ਹਾਂ ਪੰਜ ਮਿੰਟ 'ਚ ਘਰ ਰੈਡੀ ਹੋ ਗਿਆ। ਅੱਛਾ ਕੀ ਹੈ ਪ੍ਰਸ਼ਾਦਾ?
ਸਮਾਨ ਸਮੂਨ
ਅੱਸੀ ਰੁਪਏ ਦੀ ਥਾਲੀ ਕਹਿੰਦੇ ਉੱਥੇ ਬਾਬਾ ਵੀ ਅੱਸੀ ਰੁਪਏ ਦੀ ਥਾਲੀ, ਜਿੰਨੀ ਮਰਜ਼ੀ ਰੋਟੀ ਖਾਓ ਅੱਸੀ ਰੁਪਏ ਦੀ ਥਾਲੀ ਵਿੱਚ, ਰੱਜ ਕੇ ਰੋਟੀਆਂ ਖਾਓ ਕਿ ਨਹੀਂ।
ਜਿੰਨਾ ਕੋ ਮਰਜ਼ੀ। ਹਾਂ, ਤੇ ਬਈ ਸਸਤਾ ਬਹੁਤ ਆ, ਇਹ ਵੀ ਦੇਖਾਂਗੇ ਜੇ ਟਾਈਮ ਲੱਗਿਆ।
ਆਹ ਉਹਦੇ ਬਾਈ ਉਹੀ ਚੀਜ਼ ਜਿਹੜੀ ਤੈਨੂੰ ਮੈਂ ਕਹਿੰਦਾ ਸੀਗਾ, ਪਾਵ ਭਾਜੀ।
ਭਰਾ ਭਾਜੀ,
ਤੈਨੂੰ ਕਿਹਾ ਸੀ ਨਾ ਵੀ ਆਹ ਬੜੀ ਮਿਲਦੀ ਆ ਬੀਕਾਨੇਰ,
ਮੈਂ ਵੀ ਜਦੋਂ ਸਾਈਕਲ ਆਪਾਂ ਆ ਰਹੇ ਸੀ ਨਾ, ਮੇਰੇ ਯਾਦ ਸੀਗੇ,
ਇਹਦੀ ਸਬਜ਼ੀ ਵੀ ਸਬਜ਼ੀ ਜੀ ਬੜੀ ਸਵਾਦ ਹੁੰਦੀ ਆ ਇਹਦੀ।
ਇਹ ਵੀ ਦੇਖਾਂਗੇ ਕੋਈ ਨਾ।
ਹਾਂ
ਤੇ ਇੱਕ ਗੱਲ ਹੋਰ, ਉਹਦੇ ਗੋਲ ਗੱਪੇ ਬੜੇ ਸਸਤੇ ਆ, ਦਸ ਦੇ ਸੱਤ ਦੇ ਰਿਹਾ ਉਹ
ਗੋਲ ਗੱਪੇ ਵੀ ਗੋਲ ਗੱਪੇ ਵੀ ਤੇ ਅੱਗੇ ਐ ਬਾਜ਼ਾਰ 'ਚ ਆਪਾਂ ਕਿਸੇ ਨਾਲ ਬੋਲਣਾ ਹੁੰਦਾ ਐ ਤਾਂ ਨਹੀਂ ਬੋਲਦੇ ਹੁੰਦੇ, ਹੁਣ ਆਪਾਂ ਸ਼ਰੇਆਮ ਗੱਲਾਂ ਕਰਦੇ ਜਾਂਦੇ, ਮੂਹਰੇ ਕੈਮਰਾ ਚੱਲਦਾ ਆਪਣੇ ਹਨਾ, ਜਾ ਕੇ ਜੀ ਖੁੱਲ ਗਈ, ਐ ਕੋਈ ਪਰਵਾਹ ਨਹੀਂ ਕੌਣ ਕੀ ਦੇਖਦਾ ਵਾ, ਕੋਈ ਚੱਕਰ ਨਹੀਂ।
ਮੋਰੇ ਕੈਮਰਾ। ਮਤਲਬ ਜਾਗ ਇੱਕ ਤਰ੍ਹਾਂ ਜਾਗ ਖੁੱਲ ਗਈ। ਹੁਣ ਹੁਣ ਤਾਂ ਇਹ ਬਾਈ ਦੀ ਰਾਤ ਇੱਕ ਮੈਨੂੰ ਗੱਲ ਯਾਦ ਆ ਗਈ, ਬਾਈ ਕਹਿੰਦਾ ਤਾਂ ਹੁਣ ਤਾਂ ਟੀਵੀ ਤੇ ਸੱਤ ਆੜੇ ਖਬਰਾਂ ਦੇਣ ਲਾ ਲੈਣਾ ਮੈਨੂੰ ਵੀ, ਮੈਂ ਉਹ ਵੀ ਦੇ ਦੂੰਗਾ।
ਮੈਂ ਹਾਂ ਉਹ ਵੀ ਉਹ ਵੀ ਦੇ ਦਾਂਗੇ ਬਾਈ, ਕੋਈ ਉਹ ਆ ਗਿਆ ਜੰਕਸ਼ਨ।
ਜੰਕਸ਼ਨ ਆ ਗਿਆ ਦਾ ਉਹ ਜੀ
ਤੇ ਪ੍ਰਸ਼ਾਦਾ ਛਕਦੇ ਆ, ਫੇਰ ਗੱਲ ਕਰਦੇ ਆ ਜੀ ਜਾ ਕੇ ਆਪਾਂ। ਤੇ ਆਪਾਂ ਪਹੁੰਚ ਗਏ ਰੇਲਵੇ ਸਟੇਸ਼ਨ।
ਰੇਲਵੇ ਸਟੇਸ਼ਨ ਤੇ ਇੱਥੇ ਬਾਈ ਇੰਨਾ ਜ਼ਿਆਦਾ ਇਕੱਠ ਹੁੰਦਾ ਜਦੋਂ ਰੇਲਵੇ ਤੇ ਉਹ ਲੱਗਦਾ ਨਾ, ਆਪਾਂ ਕਿੰਨੀ ਦਿੱਕਤ ਹੋਈ ਆ। ਹਾਲਾ ਆਪਾਂ ਉਹ ਪਾਰ ਹੀ ਨਹੀਂ ਕਰਿਆ, ਇਹਨੂੰ ਫੇਰ ਲੱਗਣ ਨੂੰ ਤਿਆਰ ਹੋ ਗਿਆ ਸੀ, ਦੇਖਿਆ ਤੁਸੀਂ?
ਹਾਂ ਸਟੇਸ਼ਨ ਤੇ ਬਹੁਤ ਬਾਈ ਇੱਥੇ ਫਾਟਕਾਂ ਤੇ ਬਹੁਤ ਇਕੱਠ ਲੱਗਦਾ, ਕਿ ਗਲੀ ਜੀ ਆ ਭੀੜੀ ਜੀ, ਉੱਥੋਂ ਟ੍ਰੇਨ ਲੰਘਦੀ ਆ ਜਿਵੇਂ ਇੰਡੋਨੇਸ਼ੀਆ 'ਚ ਲੰਘਦੀ ਹੁੰਦੀ ਆ ਨਾ, ਉਹ ਗੱਲਬਾਤ ਆ ਇੱਥੇ।
ਹਾਂ, ਇੰਡੋਨੇਸ਼ੀਆ ਮੈਂ ਕਹਿੰਦਾ ਪਤਾ ਹੀ ਨਹੀਂ ਲੱਗਦਾ,
ਫਾਟਕ ਫਾਟਕ ਖੋਲਦਾ ਜਦ ਹੀ ਲੱਗ ਜਾਂਦਾ।
ਹਾਲੇ ਅਸੀਂ ਫਾਟਕ ਕ੍ਰਾਸ ਹੀ ਕਰਿਆ, ਇਹਨੂੰ ਫੇਰ ਥੱਲੇ ਆ ਗਿਆ ਉਹ।
ਤੁਹਾਨੂੰ ਮੈਂ ਇੱਧਰ ਹੀ ਸ਼ਹਿਰ ਦਿਖਾਉਣਾ ਦੂਜੇ ਪਾਸੇ ਕਰਕੇ। ਆ ਸ਼ਹਿਰ ਦੇਖੋ, ਭੀੜ ਭੜੱਕਾ ਬੀਕਾਨੇਰ ਦਾ। ਰਾਤ ਨੂੰ ਵੀ ਐ ਪੂਰੀ, ਪਰ ਟਾਈਮ ਤਾਂ ਕੁਝ ਹੋਇਆ ਨਹੀਂ, ਸੱਤ ਵਜੇ ਹੋਣਗੇ ਮੈਨੂੰ ਲੱਗਦਾ ਨਾ।
ਸੱਤ ਵਜੇ, ਸੱਤ, ਹਾਂ ਮਸਾ ਸੱਤ ਵਜੇ, ਸੱਤ ਵਜੇ।
ਹਾਂ ਆ ਉੱਪਰ ਬੋਰਡ ਲੱਗਿਆ ਹੋਇਆ ਨੋਖਾ, ਕੋਟ ਗੇਟ, ਕੇਈਐਮ ਰੋਡ, ਗੰਗਾ ਸ਼ਹਿਰ ਤੇ ਫਾੜ ਬਾਜ਼ਾਰ ਰੇਲਵੇ ਸਟੇਸ਼ਨ। ਇਹ ਬੀਕਾਨੇਰ ਦੇ ਲੋਕਲ ਹਨਾ ਕੋਈ ਹੋਣਗੇ ਇੱਥੇ, ਜਿਵੇਂ ਬਾਜ਼ਾਰ ਬਜ਼ੂਰ ਜੇ ਨੇ, ਗਲੀਆਂ ਗੁਲੀਆਂ ਦੇ ਨਾਮ।
ਹਾਂ,
ਤੇ ਆ ਭਾਈ ਚੌਂਕ ਆ ਗਿਆ।
ਲੁਧਿਆਣੇ ਸ਼ਹਿਰ ਵਾਂਗਾ
ਹਾਂ ਲੁਧਿਆਣੇ ਵਾਂਗੂ ਆ, ਸਹੀ ਗੱਲ ਆ।
ਆਟੋ, ਗੱਡੀਆਂ,
ਪਰ ਪਰ ਆ ਜਿਹੜੇ ਸੜਕ ਦੀਆਂ ਗਲੀਆਂ ਜੀ ਬਹੁਤ ਖੁੱਲੀਆਂ ਨੇ ਨਾ।
ਗਲੀਆਂ ਵਾਲੇ ਖੁੱਲੀਆਂ ਨੇ।
ਚਲੋ ਆਪਾਂ ਪਹਿਲਾਂ ਲੱਭਦੇ ਆਂ ਕਿੱਥੇ ਆ, ਫੇਰ ਗੱਲਬਾਤ ਕਰਦੇ ਆਂ ਬਾਕੀ।
ਬਾਕੀ ਜੁੜੇ ਰਹੋ ਬਾਈ ਆਪਣੇ ਚੈਨਲ, ਲਾਈਕ ਸ਼ੇਅਰ ਕਰਿਆ ਕਰੋ।
ਸਫ਼ਰ ਦੇ ਨਾਲ ਜੁੜਿਆ ਕਰੋ ਤੇ ਗਾਹਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਲਓ ਵੀ ਆਪਾਂ ਬੀਕਾਨੇਰ ਫਿਰਦੇ ਸੀਗੇ, ਬੀਕਾਨੇਰ ਰਾਜਸਥਾਨ ਦੇ ਵਿੱਚ, ਤੇ
ਮੈਂ ਕਿ ਤੇਰੇ ਕੋਲ ਹੀ ਆ ਜੇਬ?
ਮੈਂ ਇੱਕ ਮੇਰੇ ਕੋਲ ਹੀ ਆ।
ਨਹੀਂ, ਆ ਜਾ ਉੱਧਰ ਮਾੜਾ ਜਿਹਾ।
ਤੇ ਇਕੱਠ ਬਹੁਤ ਜ਼ਿਆਦਾ, ਜਿਵੇਂ ਲੁਧਿਆਣੇ 'ਚ ਨਹੀਂ ਇਕੱਠ ਹੁੰਦਾ, ਲੁਧਿਆਣੇ ਸ਼ਹਿਰ ਵਾਂਗ ਇਕੱਠ ਆ ਉਰੇ। ਤੇ ਫਾਸਟ ਫੂਡ ਦੀਆਂ ਦੁਕਾਨਾਂ, ਰੇਲਵੇ ਸਟੇਸ਼ਨ ਦਾ ਮੈਂ ਕਹਿੰਦਾ ਫਾਟਕ ਹਲੇ ਅਸੀਂ ਕ੍ਰਾਸ ਹੀ ਕਰੇ ਸੀਗੇ, ਦੁਬਾਰਾ ਫੇਰ ਲੱਗਣ ਨੂੰ ਤਿਆਰ ਹੋ ਗਿਆ। ਬਾਈ ਕਿੱਥੇ ਆ ਗਏ ਆਪਾਂ? ਲਓ ਵੀ ਆਪਾਂ ਪੀਣ ਲੱਗੇ ਨਾ ਹੁਣ ਬਦਾਮ ਕੇਸਰ ਵਾਲਾ ਦੁੱਧ।